ਕਿਸਾਨੀ ਨੂੰ ਲੈ ਕੇ ਸੰਭੂ ਤੇ ਖਨੌਰੀ ਮੋਰਚਾ ਚੱਲ ਰਿਹਾ ਸੀਗਾ। ਉਹ ਮੋਰਚਾ 19 ਮਾਰਚ ਨੂੰ ਸਰਕਾਰ ਨੇ ਜਾਣੀ ਖੰਡਿਆਤਾ ਸੀਗਾ, ਉਹ ਆਪਾਂ ਨੂੰ ਜੱਗ ਜ਼ਾਹਰ ਆ ਗੱਲ। ਸੋ ਉਹ ਟਰਾਲੀਆਂ ਜਿਹੜੀਆਂ ਉਰਾਂ ਪਰਾਂ ਸਿੱਟੀਆਂ ਸੀਗੀਆਂ, ਉਹ 20 ਮਾਰਚ ਨੂੰ ਟਰਾਲੀਆਂ ਉੱਥੋਂ ਜਾਣੀ ਜਿਹੜੇ ਆਮ ਪਾਰਟੀ ਦੇ ਵਿਧਾਇਕ ਆ, ਜਾਣੀ ਆਗੂ ਆ ਬਾਈ, ਉੱਥੋਂ ਪਾ ਪਾ ਕੇ ਆਪਣੇ ਘਰਾਂ ਨੂੰ ਲੈ ਕੇ ਆਉਣ ਲੱਗੇ। ਸਾਨੂੰ ਪਤਾ ਲੱਗਿਆ ਵੀ ਦੋ ਟਰਾਲੀਆਂ ਨੇ ਜਿਹੜੀਆਂ ਉਹ ਨਾਭੇ ਦੇ ਵਿੱਚ ਪਹੁੰਚੀਆਂ। ਬਾਈ ਅਸੀਂ ਕਈ ਵਾਰ ਰੇਡ ਮਾਰੀ ਇਹਨਾਂ ਦੇ ਨਗਰ ਕੌਂਸਲ ਦੇ ਦਫ਼ਤਰ, ਪਰ ਜਿਹੜਾ ਦੇਵਮਾਨ ਆ, ਅਰ ਦੇਵਮਾਨ ਦਾ ਪੱਪੂ ਸਟੀਲ ਵਾਲਾ, ਜਾਣੀ ਪੰਕਜ ਪੱਪੂ ਆ, ਉਹ ਬਾਈ ਚੁਸਤ ਬਹੁਤ ਜ਼ਿਆਦੇ ਆ। ਉਹਨੇ ਜਾਣੀ ਸਾਤੋਂ ਉਹ ਟਰਾਲੀਆਂ ਇਰਦ ਖੁਰਦ ਕਰਦਾ ਰਿਹਾ, ਉਹ ਮਤਲਬ ਸਾਡੇ ਹੱਥ ਨਹੀਂ ਲੱਗੀਆਂ। ਪਰ ਬਾਈ ਪਿੱਛਾ ਨਹੀਂ ਛੱਡਿਆ ਸੀ, 4 ਮਹੀਨੇ ਤੋਂ ਉਹਦੇ ਪਿੱਛੇ ਲੱਗੇ ਸੀਗੇ। ਜਾਣੀ ਅੱਜ ਆ ਕੇ ਸਾਨੂੰ ਖਬਰ ਮਿਲੀ ਵੀ ਟਰਾਲੀਆਂ ਤਾਂ ਉਹ ਵੇਚ ਕੇ, ਜਾਣੀ ਵੱਢ ਕੇ ਉਹਨੇ ਵੇਚਤੀਆਂ, ਪਰ ਅੱਧ ਤੋਂ ਜ਼ਿਆਦਾ ਸਮਾਨ ਆ ਜਿਹੜਾ ਇੱਥੇ ਆ ਵਰਕਸ਼ਾਪ ਆ ਬਾਈ ਪੱਪੂ ਦੀ, ਉਹਨਾਂ ਦੀ ਵਰਕਸ਼ਾਪ ਦੇ ਵਿੱਚ ਪਿਆ। ਸੋ ਅਸੀਂ ਪੱਕੇ ਪੈਰੀਂ ਬਾਈ ਅੱਜ ਮੋਰਚਾ ਲਾਇਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਆ ਵੀ ਸਾਡੇ ਨਾਲ ਲੱਗ ਕੇ ਜਾਣੀ ਜਿਹੜੇ ਚੋਰੀ ਦਾ ਸਮਾਨ ਪਿਆ ਉਹਦੀ ਵਰਕਸ਼ਾਪ 'ਚ, ਉਹਨੂੰ ਜੱਗ ਜ਼ਾਹਰ ਕੀਤਾ ਜਾਵੇ। ਸੋ ਇਹੀ ਇਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਵੱਡਾ ਮੋਰਚਾ ਲਾਇਆ ਬਾਈ ਜੀ।
ਕਿਵੇਂ ਤੁਹਾਨੂੰ ਪਤਾ ਲੱਗਿਆ, ਕੀ ਕੀ ਸਮਾਨ ਦਾ ਖਦਸ਼ਾ ਤੁਹਾਨੂੰ ਹੁੰਦਾ?
ਦੇਖੋ ਜੀ, ਸਮਾਨ ਤਾਂ ਅਸਲ ਇੱਥੋਂ ਜਦੋਂ ਅਸੀਂ ਜਿੰਦਾ ਖੁਲਵਾਵਾਂਗੇ ਤਦ ਹੀ ਪਤਾ ਲੱਗੂਗਾ, ਪਰ ਸਾਨੂੰ ਇਹ ਪਤਾ ਲੱਗਾ ਦੋ ਜਿਹੜੀਆਂ ਟਰਾਲੀਆਂ ਆਈਆਂ ਨੇ ਉਹ ਸਿੰਗਲ ਟਾਇਰੀਆਂ ਨੇ, ਚਾਰ ਟਾਇਰ ਪਏ ਆ ਉਰੇ, ਜੈਕ ਪਏ ਆ ਉਹਨਾਂ ਦੇ, ਉਹਨਾਂ ਦੇ ਹਿੱਸੇ ਪਏ ਆ, ਜਾਣੀ ਕਾਫੀ ਜ਼ਿਆਦਾ ਸਮਾਨ ਆ ਜਿਹੜਾ, ਕਿਉਂਕਿ ਇਹ ਜਿਹੜੀ ਵਰਕਸ਼ਾਪ ਆ ਇਹ ਗੇਟ ਗਰਿੱਲਾਂ ਵਾਲੀ ਵਰਕਸ਼ਾਪ ਆ ਬਾਈ। ਟਰਾਲੀ ਦਾ ਪਾਰਟਸ ਮਿਲਣਾ ਵੈਸੇ ਹੀ ਸਾਡਾ ਸ਼ੱਕ ਜਾਂਦਾ। ਸੋ ਦੂਜੀ ਗੱਲ, ਜਿਹੜੀਆਂ ਟਰਾਲੀਆਂ ਇਹ ਮਿਲੀਆਂ ਨੇ ਉਹ ਸਾਡੇ ਖੁਦ ਪਰਿਵਾਰ ਦੀਆਂ ਟਰਾਲੀਆਂ ਨੇ। ਲੌਂਗੋਵਾਲ ਤੋਂ ਸਾਡੇ ਜਸਵਿੰਦਰ ਸਿੰਘ ਲੌਂਗੋਵਾਲ ਨੇ, ਉਹਨਾਂ ਦੀਆਂ ਆਪਦੀਆਂ ਟਰਾਲੀਆਂ ਨੇ। ਸੋ ਉਹਨਾਂ ਟਰਾਲੀਆਂ ਦੇ ਟਾਇਰ, ਰਿਮ ਜਿਹੜੇ ਹਿੱਸੇ ਨੇ, ਜਾਣੀ ਜੈਕ ਨੇ, ਉਹ ਇੱਥੋਂ ਸਾਨੂੰ ਸ਼ੱਕ ਆ ਵੀ ਇਹਦੇ ਅੰਦਰ ਪਏ ਨੇ। ਬਾਕੀ ਪ੍ਰਸ਼ਾਸਨ ਆ ਕੇ ਖੁਲਵਾ ਕੇ ਦੇਊਗਾ ਸਾਨੂੰ। ਸੋ ਅਸੀਂ ਬਰਾਮਦ ਕਰਵਾਵਾਂਗੇ।
ਪ੍ਰਸ਼ਾਸਨ ਤੱਕ ਕਰੀ ਆ ਸੰਪਰਕ?
ਬਿਲਕੁਲ ਜੀ, ਅਸੀਂ ਇੱਥੇ ਦੇ ਜਿਹੜੇ ਇੰਚਾਰਜ SHO ਸਾਹਿਬ ਨੇ ਉਹਨਾਂ ਨੂੰ ਬੇਨਤੀ ਕਰਤੀ ਆ ਵੀ ਇੱਥੇ ਆ ਕੇ ਭਾਈ ਅਸੀਂ ਮੋਰਚਾ ਖੋਲ੍ਹਤਾ, ਜਿੰਨਾ ਚਿਰ ਸਾਡਾ ਇਹ ਸਮਾਨ ਤੁਸੀਂ ਬਰਾਮਦ ਨਹੀਂ ਕਰਾਉਂਦੇ ਔਰ ਜਿਹੜਾ ਇੱਥੇ ਦਾ ਜਾਣੀ ਆਹ ਜਿਹੜਾ ਆਪਾਂ ਕਹਿ ਸਕਦੇ ਆ ਪੰਕਜ ਪੱਪੂ ਆ, ਇਹਦੇ ਪਰਚਾ ਨਹੀਂ ਹੁੰਦਾ ਬਾਈ, ਓਨਾ ਚਿਰ ਇਹ ਮੋਰਚਾ ਇਹ ਚੱਲਦਾ ਰਹੂਗਾ। ਕਿਉਂਕਿ ਬਾਈ ਸਾਡੇ ਪਿੱਠ 'ਤੇ ਛੁਰਾ ਮਾਰਿਆ ਸਰਕਾਰ ਨੇ। ਜਿਹੜੀ ਝਾੜੂ ਪਾਰਟੀ ਆ ਟਰਾਲੀ ਚੋਰ ਆ, ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ, ਜਾਣੀ ਇਹ ਗੱਲ ਜੱਗ ਜ਼ਾਹਰ ਹੋ ਗਈ। ਹੁਣ ਇਹ ਟਰਾਲੀ ਦੇਖਦੇ ਹਾਂ, ਕਿਉਂਕਿ ਬਾਈ ਟਰਾਲੀ ਸਾਡੀ ਖੂਨ ਪਸੀਨੇ ਦੀ ਕਮਾਈ ਤੋਂ ਬਣੀ ਆ, ਜਾਣੀ ਅੱਜ ਅਸੀਂ ਜਿੰਨਾ ਚਿਰ ਇਹ ਬਰਾਮਦ ਨਹੀਂ, ਜਾਣੀ ਪਰਚਾ ਨਹੀਂ ਹੁੰਦਾ, ਇਹ ਮੋਰਚਾ ਅਸੀਂ ਇਸੇ ਤਰ੍ਹਾਂ ਡਟੇ ਰਹਾਂਗੇ ਬਾਈ। ਬਾਈ ਜੀ ਬਿਲਕੁਲ ਤੁਸੀਂ ਬਹੁਤ ਵੱਡੀ ਗੱਲ ਕਹੀ ਆ, ਕਿਉਂਕਿ ਬਿਨਾਂ ਆਧਾਰ ਤੋਂ ਅਸੀਂ 4 ਮਹੀਨੇ ਪਹਿਲਾਂ ਕਹਿ ਸਕਦੇ ਸੀ ਇਹ ਗੱਲ, ਪਰ ਅਸੀਂ ਪੈਰ ਦਬਦੇ ਦਬਦੇ ਇਹਨਾਂ ਦੇ ਸਾਡੇ ਜਾਣੀ ਵਿਸ਼ਵਾਸ ਵਾਲੇ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਸਾਨੂੰ, ਜਿੱਥੇ ਜਿੱਥੇ ਟਰਾਲੀ ਖੜੀਆਂ, ਜਿਹੜੀਆਂ ਜਿਹੜੀਆਂ ਟਰੈਕਟਰ ਉੱਥੇ ਗਏ ਆ ਮੋਰਚੇ ਦੇ ਵਿੱਚ, ਉਹ ਸਾਡੇ ਕੋਲੇ ਕੱਲੀ ਕੱਲੀ ਖਬਰ ਆ ਬਾਈ।
ਜਾਣੀ ਜਿਹੜੇ ਅੰਦਰ ਸਮਾਨ ਪਿਆ, ਉਹਨਾਂ ਦੀਆਂ ਵੀ ਫੋਟੋਆਂ ਸਾਡੇ ਕੋਲੇ। ਕੱਚੇ ਪੈਰੀਂ ਬਾਈ ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ, ਕਿਉਂਕਿ ਅਸੀਂ ਜ਼ਿੰਮੇਵਾਰ ਬੰਦੇ ਆ। ਸੋ ਇਹ ਜਿਹੜੇ ਜ਼ਿੰਮੇਵਾਰ ਵੱਡੇ ਨਾਭੇ ਦੇ ਮਾਲਕ ਬਣਦੇ ਆ ਬਾਈ, ਇਹ ਵੱਡੇ ਚੋਰ ਆ, ਚੋਰ ਆ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਹਾਂ ਵੀ ਜਿਹੜੇ ਝਾੜੂ ਵਰਕਰ ਆ ਬਾਈ, ਜਿਹੜੇ ਝਾੜੂ ਪਾਰਟੀ ਦੇ ਆਗੂ ਆ ਬਾਈ, ਇਹ ਚੋਰ ਨੇ, ਟਰਾਲੀ ਚੋਰ ਨੇ। ਇਹ ਗੱਲ ਅਸੀਂ ਜੱਗ ਜ਼ਾਹਰ ਕਹਿੰਦੇ ਆ ਔਰ ਜਦ ਨੰਗੀ ਚੱਟੀ ਦੁੱਧ ਵਾਂਗ ਕਰਕੇ ਛੱਡਾਂਗੇ।